ਸਤਿ ਸ਼੍ਰੀ ਅਕਾਲ ਜੀ। ਨਾਵਲ ਲਾਲੀ ਭਾਗ 17, ਲੇਖਕ ਗੁਰਵਿੰਦਰ ਸਿੱਧੂ। ਓ ਗੱਲ ਕੀ ਹੋਣੀ, ਇਹ ਤਾਂ ਐਵੇਂ ਹੀ ਸਾਰਾ ਦਿਨ ਸੜੀ ਮੱਚੀ ਰਹਿੰਦੀ। ਕਿਸੇ ਕੰਮ ਨੂੰ ਨਾ ਕਹੋ, ਕੋਈ ਰੋਕ ਟੋਕ ਨਾ ਕਰੋ, ਫਿਰ ਤਾਂ ਫੁੱਲਾਂ ਵਾਂਗੂ ਖਿੜੀ ਰਹਿੰਦੀ। ਜੇ ਕਿਤੇ ਬੰਦੇ ਥੱਕੇ ਟੁੱਟੇ ਖੇਤੋਂ ਆਏ ਨੇ, ਪਾਣੀ ਦਾ ਘੁੱਟ ਮੰਗ ਲਿਆ ਪੀਣ ਲਈ, ਫਿਰ ਤਾਂ ਥਾਂ ਮੁਰਝਾ ਜਾਂਦੀ ਓ। ਕਿਸ਼ਨੇ ਨੇ ਪਾਣੀ ਪੀ ਕੇ ਗਲਾਸ ਥੱਲੇ ਰੱਖਦੇ ਨੇ ਕਿਹਾ। ਉਹ ਤੂੰ ਰਹਿਣ ਦਿਆ ਕਰ ਬਾਈ, ਐਵੇਂ ਨਾ ਹਰ ਵਕਤ ਮੇਰੀ ਫੁੱਲਾਂ ਵਰਗੀ ਭਰਜਾਈ ਨੂੰ ਤਾਨੇ ਮਿਹਣੇ ਦਿੰਦਾ ਰਿਹਾ ਕਰ। ਕਦੇ ਬਹਿ ਕੇ ਪਿਆਰ ਮੁਹੱਬਤ ਦੀਆਂ ਗੱਲਾਂ ਵੀ ਕਰ ਲਿਆ ਕਰ। ਚਤਰਾ ਵੀਰੋ ਦੀਆਂ ਅੱਖਾਂ ਵਿੱਚ ਪਿਆਰ ਨਾਲ ਦੇਖਦਾ ਹੋਇਆ ਕਹਿਣ ਲੱਗਿਆ। ਓਏ, ਤੈਨੂੰ ਨਹੀਂ ਪਤਾ ਇਸ ਔਰਤ ਜਾਤ ਦਾ, ਤੂੰ ਹਾਲੇ ਵਿਆਹ ਨਹੀਂ ਕਰਾਇਆ। ਜਿਸ ਦਿਨ ਤੇਰਾ ਵਿਆਹ ਹੋ ਗਿਆ, ਤੈਨੂੰ ਫੇਰ ਪਤਾ ਲੱਗਣਾ ਕੀ ਕੀ ਡਰਾਮੇ ਕਰਦੀਆਂ ਹੁੰਦੀਆਂ ਨੇ। ਮੰਜੇ ਤੋਂ ਖੜੇ ਹੁੰਦੇ ਕਿਸ਼ਨੇ ਨੇ ਰੁੱਖੀ ਜਿਹੀ ਆਵਾਜ਼ ਵਿੱਚ ਕਿਹਾ। ਚਤਰਾ ਵੀਰੋ ਦੀਆਂ ਅੱਖਾਂ ਤੇ ਵੀਰੋ ਦੇ ਲਾਲ ਸੁਰਖ ਬੁੱਲ੍ਹਾਂ ਵੱਲ ਦੇਖ ਰਿਹਾ ਸੀ। ਵੀਰੋ ਵੀ ਚਤਰੇ ਦੇ ਕੋਲ ਖੜੀ ਚਤਰੇ ਨੂੰ ਮਹਿਸੂਸ ਕਰ ਰਹੀ ਸੀ। ਕਿਸ਼ਨੇ ਦੇ ਖੜੇ ਹੋਣ ਨਾਲ ਵੀਰੋ ਤੇ ਚਤਰਾ ਦੋਵੇਂ ਹੀ ਆਪਣੇ ਖਿਆਲਾਂ ਵਿੱਚੋਂ ਝਟਪਟ ਬਾਹਰ ਆਏ। ਵੀਰੋ ਚਤਰੇ ਤੋਂ ਪਾਸਾ ਕਰਕੇ ਲੰਘਦੀ ਹੋਈ ਅੰਦਰ ਜਾਣ ਲੱਗੀ। ਚਤਰੇ ਦੇ ਕੋਲੋਂ ਲੰਘਣ ਵੇਲੇ ਵੀਰੋ ਦਾ ਮੋਢਾ ਚਤਰੇ ਦੇ ਮੋਢੇ ਨਾਲ ਖਹਿ ਗਿਆ। ਕਿਸ਼ਨਾ ਉੱਠ ਕੇ ਗੁਸਲਖਾਨੇ ਵਿੱਚ ਚਲਾ ਗਿਆ ਸੀ। ਵੀਰੋ ਆਪਣੇ ਮੋਢੇ ਨੂੰ ਹੱਥ ਨਾਲ ਸਹਿਲਾਂਦੀ ਹੋਈ ਪਿੱਛੇ ਮੁੜ ਕੇ ਚਤਰੇ ਵੱਲ ਦੇਖਣ ਲੱਗੀ। ਚਤਰੇ ਨੇ ਵੀ ਪਿਆਸੀਆਂ ਨਜ਼ਰਾਂ ਨਾਲ ਨਿਗਾਹ ਵੀਰੋ ਦੇ ਲਾਲ-ਲਾਲ ਬੁੱਲ੍ਹਾਂ ਤੇ ਟਿਕਾ ਰੱਖੀ ਸੀ, ਜਿਹੜੇ ਚਤਰੇ ਨੂੰ ਦੇਖ ਕੇ ਫੜਫੜਾਉਣ ਲੱਗੇ ਹੋਏ ਸੀ। ਚਤਰੇ ਵੱਲ ਪਿੱਛੇ ਮੁੜ ਕੇ ਦੇਖਦੀ ਵੀਰੋ ਅੱਗੇ ਤੁਰਦੀ ਜਾ ਰਹੀ ਸੀ। ਵੀਰੋ ਨੂੰ ਖਿਆਲ ਚੇਤਾ ਹੀ ਨਹੀਂ ਸੀ ਕਿ ਅੱਗੇ ਕਿੱਧਰ ਨੂੰ ਜਾ ਰਹੀ ਹੈ। ਚਤਰੇ ਵੱਲ ਦੇਖਦੀ ਦੇਖਦੀ ਵੀਰੋ ਦੇ ਪੈਰ ਅੱਗੇ ਜਾ ਕੇ ਕੰਧੋਲੀਆਂ ਦੇ ਕੋਲ ਪਏ ਪਾਣੀ ਵਾਲੇ ਘੜੇ ਨਾਲ ਟਕਰਾ ਗਏ। ਪੈਰ ਟਕਰਾਉਣ ਨਾਲ ਵੀਰੋ ਇੱਕਦਮ ਆਪਣੇ ਖਿਆਲਾਂ ਵਿੱਚੋਂ ਬਾਹਰ ਆਈ। ਖੁਦ ਨੂੰ ਤੇ ਪਾਣੀ ਵਾਲੇ ਘੜੇ ਨੂੰ ਬਚਾਉਂਦੀ ਹੋਈ ਲੜਖੜਾਉਣ ਲੱਗ ਪਈ। ਵੀਰੋ ਹੱਥ ਪੈਰ ਮਾਰਦੀ ਆਪਣੇ ਆਪ ਨੂੰ ਸੰਭਾਲਣ ਦੀ ਨਾਕਾਮ ਕੋਸ਼ਿਸ਼ ਕਰ ਰਹੀ ਸੀ। ਵੀਰੋ ਦੀਆਂ ਅੱਖਾਂ ਵੀ ਬੰਦ ਹੋ ਚੁੱਕੀਆਂ ਸੀ, ਪਰ ਥੱਲੇ ਡਿੱਗਣ ਤੋਂ ਪਹਿਲਾਂ ਹੀ ਕਿਸੇ ਦੇ ਮਜ਼ਬੂਤ ਹੱਥਾਂ ਨੇ ਵੀਰੋ ਨੂੰ ਡਿੱਗਣ ਤੋਂ ਬਚਾ ਲਿਆ। ਵੀਰੋ ਨੇ ਵੀ ਝੱਟ ਦੇਣੇ ਹੀ ਆਪਣੀਆਂ ਅੱਖਾਂ ਨੂੰ ਖੋਲ੍ਹਿਆ। ਚਤਰੇ ਨੇ ਵੀਰੋ ਨੂੰ ਆਪਣੀਆਂ ਬਾਹਾਂ ਵਿੱਚ ਸਮੇਟਿਆ ਹੋਇਆ ਸੀ। ਚਿਰਾਂ ਦੀ ਅੱਖਾਂ ਦੀ ਹੁੰਦੀ ਸ਼ਰਾਰਤ ਤੋਂ ਬਾਅਦ ਅੱਜ ਪਹਿਲੀ ਵਾਰ ਹੋਇਆ ਸੀ ਜਦ ਚਤਰੇ ਨੇ ਵੀਰੋ ਦੇ ਪਿੰਡੇ ਨੂੰ ਛੂਹਿਆ ਸੀ। ਵੀਰੋ ਦੇ ਦਿਲ ਵਿੱਚ ਵੀ ਭਾਵੇਂ ਚਤਰੇ ਲਈ ਬਹੁਤ ਕੁਝ ਸੀ, ਪਰ ਇਹ ਪਲ ਵੀਰੋ ਲਈ ਵੀ ਜਮਾਂ ਨਿਕੋਰ ਹੀ ਸੀ। ਚਤਰੇ ਨੇ ਭਾਵੇਂ ਜਾਣ ਬੁੱਝ ਕੇ ਵੀ ਕੁਝ ਨਹੀਂ ਕੀਤਾ ਸੀ, ਪਰ ਫਿਰ ਵੀ ਚਤਰੇ ਦੇ ਹੱਥਾਂ ਵਿੱਚ ਆਉਣ ਨਾਲ ਵੀਰੋ ਦੇ ਦਿਲ ਨੂੰ ਕੰਬਣੀ ਜਿਹੀ ਛਿੜ ਗਈ। ਵੀਰੋ ਦੇ ਦਿਲ ਦੀ ਧੜਕਣ ਪਹਿਲਾਂ ਨਾਲੋਂ ਤੇਜ਼ ਹੋ ਚੁੱਕੀ ਸੀ।
ਤੇਜ਼-ਤੇਜ਼ ਧੜਕਦਾ ਵੀਰੋ ਦਾ ਦਿਲ ਚਤਰੇ ਦੇ ਜਜ਼ਬਾਤਾਂ ਨੂੰ ਵੀ ਕਾਬੂ ਤੋਂ ਬਾਹਰ ਕਰ ਰਿਹਾ ਸੀ। ਵੀਰੋ ਦੇ ਜਿਸਮ ਦੀ ਖੁਸ਼ਬੂ ਚਤਰੇ ਨੂੰ ਵੀ ਬੜੀ ਚੰਗੀ ਲੱਗ ਰਹੀ ਸੀ। ਚਤਰੇ ਦੀਆਂ ਬਾਹਾਂ ਵਿੱਚ ਡਿੱਗੀ ਨਰਮ-ਨਰਮ ਪਿੰਡੇ ਦੀ ਵੀਰੋ ਦਾ ਚਿਹਰਾ ਸੁਰਖ ਲਾਲ ਹੋ ਚੱਲਿਆ ਸੀ। ਦੁਪਹਿਰ ਵੇਲੇ ਵੀਰੋ ਨਾਲ ਕੀ ਕੁਝ ਹੋਇਆ, ਵੀਰੋ ਇੱਕ ਲਮਹੇ ਵਿੱਚ ਹੀ ਸਾਰਾ ਕੁਝ ਭੁੱਲ ਚੁੱਕੀ ਸੀ। ਮਾਮੂਲੀ ਜਿਹੇ ਇੱਕ ਦੂਜੇ ਨਾਲ ਲੱਗੇ ਦੋਵਾਂ ਦੇ ਅੰਗਾਂ ਵਿੱਚ ਚੁਣਚੁਣਾਹਟ ਵੀ ਹੋਣ ਲੱਗ ਪਈ ਸੀ। ਇੱਕਦਮ ਡਿੱਗਣ ਨਾਲ ਵੀਰੋ ਦੇ ਸੂਟ ਵਿੱਚੋਂ ਬਾਹਰ ਵੱਲ ਆਈਆਂ ਵੀਰੋ ਦੀਆਂ ਛਾਤੀਆਂ ਨੇ ਚਤਰੇ ਨੂੰ ਵੀਰੋ ਲਈ ਹੋਰ ਵੀ ਜ਼ਿਆਦਾ ਸੋਚਣ ਲਈ ਮਜਬੂਰ ਕਰ ਦਿੱਤਾ ਸੀ। ਚਤਰੇ ਦੀਆਂ ਅੱਖਾਂ ਵੀਰੋ ਦੀਆਂ ਨਰਮ ਛਾਤੀਆਂ ਤੇ ਟਿਕੀਆਂ ਹੋਈਆਂ ਸੀ। ਵੀਰੋ ਵੀ ਇਹ ਸਭ ਦੇਖ ਰਹੀ ਸੀ। ਪਾਣੀ-ਪਾਣੀ ਹੋਈ ਵੀਰੋ ਨੇ ਕਾਹਲੀ ਨਾਲ ਉੱਠਣ ਦੀ ਕੋਸ਼ਿਸ਼ ਕੀਤੀ। ਚਤਰੇ ਨੇ ਵੀਰੋ ਨੂੰ ਘੁੱਟ ਕੇ ਹੋਰ ਵੀ ਆਪਣੇ ਨਾਲ ਲਾ ਲਿਆ। ਵੀਰੋ ਨੂੰ ਘੁੱਟ ਕੇ ਨਾਲ ਲਾਉਣ ਕਰਕੇ ਵੀਰੋ ਦੀਆਂ ਨਰਮ ਛਾਤੀਆਂ ਵੀ ਚਤਰੇ ਦੇ ਨਾਲ ਆ ਕੇ ਲੱਗ ਗਈਆਂ। ਵੀਰੋ ਦਾ ਸਪਰਸ਼ ਚਤਰੇ ਨੂੰ ਭੜਕਾ ਰਿਹਾ ਸੀ। ਚਤਰੇ ਦਾ ਦਿਲ ਤਾਂ ਕਰਦਾ ਸੀ ਕਿ ਵੀਰੋ ਨੂੰ ਹੋਰ ਵੀ ਜ਼ਿਆਦਾ ਆਪਣੇ ਨਾਲ ਲਾ ਲਵਾਂ। ਦਿਲ ਤਾਂ ਵੀਰੋ ਦਾ ਵੀ ਚਤਰੇ ਲਈ ਤੜਫਿਆ ਪਿਆ ਸੀ, ਪਰ ਵੀਰੋ ਜਾਣਦੀ ਸੀ ਕਿ ਇਹ ਸਮਾਂ ਠੀਕ ਨਹੀਂ ਹੈ। ਕਿਸ਼ਨਾ ਵੀ ਗੁਸਲਖਾਨੇ ਵਿੱਚ ਹੀ ਸੀ। ਲਾਲੀ ਤੇ ਵੀਰੋ ਦੀ ਸੱਸ ਬਿਸ਼ਨ ਕੌਰ ਵੀ ਪਸ਼ੂਆਂ ਵਾਲੇ ਵਿਹੜੇ ਵਿੱਚ ਹੀ ਸਨ। ਜੇਕਰ ਕਿਸੇ ਨੇ ਦੇਖ ਲਿਆ, ਫਿਰ ਔਖਾ ਹੋ ਜਾਣਾ ਹੈ। ਇਸ ਲਈ ਵੀਰੋ ਨੇ ਆਪਣੇ ਜਜ਼ਬਾਤਾਂ ਨੂੰ ਕਾਬੂ ਵਿੱਚ ਕਰਦੀ ਹੋਈ ਨੇ ਚਤਰੇ ਨੂੰ ਛੱਡਣ ਲਈ ਕਿਹਾ। ਪਰ ਚਤਰਾ ਤਾਂ ਵੀਰੋ ਦੀ ਜਵਾਨੀ ਵਿੱਚ ਡੂੰਘਾ ਖੋ ਚੱਲਿਆ ਸੀ। ਚਤਰੇ ਦੇ ਨਾਲ ਲੱਗੇ ਵੀਰੋ ਦੇ ਮੋਟੇ-ਮੋਟੇ ਪੱਟ ਚਤਰੇ ਨੂੰ ਪੂਰਾ ਸਰੂਰ ਦੇ ਰਹੇ ਸੀ। ਚਤਰੇ ਨੂੰ ਨਾ ਛੱਡਦਾ ਦੇਖ ਕੇ ਵੀਰੋ ਆਪਣੇ ਆਪ ਨੂੰ ਛੁਡਾਉਣ ਲਈ ਕੋਸ਼ਿਸ਼ ਕਰਨ ਲੱਗੀ। ਇਸੇ ਜ਼ੋਰ ਅਜ਼ਮਾਇਸ਼ ਵਿੱਚ ਚਤਰੇ ਦਾ ਹੱਥ ਵੀਰੋ ਦੀ ਨਰਮ ਛਾਤੀ ਤੇ ਜਾ ਕੇ ਟਿਕ ਗਿਆ। ਚਤਰੇ ਦਾ ਹੱਥ ਲੱਗਣ ਨਾਲ ਵੀਰੋ ਨੇ ਝਟਕਾ ਜਿਹਾ ਦੇ ਕੇ ਆਪਣੇ ਆਪ ਨੂੰ ਚਤਰੇ ਤੋਂ ਛੁਡਵਾ ਲਿਆ। ਸ਼ਰਮਾਉਂਦੀ ਹੋਈ ਕਾਹਲੀ ਨਾਲ ਰਸੋਈ ਵਿੱਚ ਚਲੀ ਗਈ। ਵੀਰੋ ਸ਼ਰਮ ਨਾਲ ਪਾਣੀ-ਪਾਣੀ ਹੋ ਚੁੱਕੀ ਸੀ। ਵੀਰੋ ਦਾ ਸਾਰਾ ਜਿਸਮ ਪਸੀਨੇ ਨਾਲ ਭਿੱਜ ਗਿਆ। ਵੀਰੋ ਦੇ ਸਾਹ ਵੀ ਪੂਰੇ ਤੇਜ਼-ਤੇਜ਼ ਚੱਲ ਰਹੇ ਸੀ। ਰਸੋਈ ਅੰਦਰ ਜਾ ਕੇ ਵੀਰੋ ਦੀਆਂ ਅੱਖਾਂ ਆਪਣੇ ਆਪ ਹੀ ਬੰਦ ਹੋ ਗਈਆਂ। ਚੁੰਨੀ ਨਾਲ ਆਪਣੇ ਚਿਹਰੇ ਤੇ ਆਇਆ ਪਸੀਨਾ ਸਾਫ਼ ਕਰਨ ਦੀ ਕੋਸ਼ਿਸ਼ ਕਰਨ ਲੱਗੀ। ਕੁਝ ਚਿਰ ਵੀਰੋ ਉੱਥੇ ਹੀ ਖੜ੍ਹੀ ਰਹੀ। ਆਪਣੇ ਆਪ ਨੂੰ ਸ਼ਾਂਤ ਕਰ ਪਾਉਂਦੀ, ਉਸ ਤੋਂ ਪਹਿਲਾਂ ਹੀ ਕਿਸੇ ਨੇ ਫਿਰ ਤੋਂ ਵੀਰੋ ਨੂੰ ਪਿੱਛੇ ਤੋਂ ਆ ਕੇ ਆਪਣੀਆਂ ਬਾਹਾਂ ਵਿੱਚ ਭਰ ਲਿਆ। ਵੀਰੋ ਦੇ ਪਿੱਛੇ ਨਾਲ ਲੱਗ ਕੇ ਖੜ੍ਹੇ ਨੇ ਵੀਰੋ ਦੀ ਗਰਦਨ ਨੂੰ ਚੁੰਮ ਲਿਆ। ਵੀਰੋ ਨੂੰ ਲੱਗਦਾ ਸੀ ਕਿ ਹੁਣ ਵੀ ਚਤਰਾ ਹੀ ਹੋਣਾ। ਵੀਰੋ ਛੱਡਣ ਲਈ ਕਹਿਣ ਲੱਗੀ, ਕੋਈ ਦੇਖ ਲਵੇਗਾ, ਇਹ ਸਮਾਂ ਠੀਕ ਨਹੀਂ, ਸਾਰੇ ਘਰ ਹੀ ਨੇ। ਚਤਰੇ ਦੇ ਮੋਹ ਵਿੱਚ ਭਿੱਜੀ ਵੀਰੋ ਨੇ ਜਦ ਆਪਣਾ ਮੂੰਹ ਘੁਮਾਇਆ ਤਾਂ ਵੀਰੋ ਦੇ ਹੋਸ਼ ਹੀ ਉੱਡ ਗਏ। ਤਕਦੀਰ ਧੋਖੇਬਾਜ਼ ਸੀ ਜਾਂ ਮੁਕੱਦਰ ਧੋਖਾ ਦੇ ਗਿਆ। ਰੂਹ ਤਾਂ ਕਦ ਦੀ ਨਿਕਲ ਗਈ ਹੱਡਾਂ ਚੋਂ, ਹੁਣ ਤਾਂ ਬੁੱਕ ਮਿੱਟੀ ਦਾ ਹੀ ਰਹਿ ਗਿਆ।
ਵੀਰੋ ਨੂੰ ਤਾਂ ਲੱਗਦਾ ਸੀ ਚਤਰਾ ਹੀ ਮੇਰੇ ਪਿੱਛੇ-ਪਿੱਛੇ ਇੱਥੇ ਆ ਗਿਆ ਹੈ, ਪਰ ਜਿਵੇਂ ਹੀ ਵੀਰੋ ਨੇ ਪਿੱਛੇ ਮੁੜ ਕੇ ਦੇਖਿਆ, ਪਿੱਛੇ ਚਤਰਾ ਨਹੀਂ, ਕਿਸ਼ਨਾ ਖੜ੍ਹਿਆ ਸੀ, ਜਿਸ ਨੇ ਵੀਰੋ ਨੂੰ ਬਾਹਾਂ ਵਿੱਚ ਘੁੱਟਿਆ ਹੋਇਆ ਸੀ। ਵੀਰੋ ਨੇ ਮੂੰਹ ਵਿੱਚੋਂ ਨਿਕਲਦੇ ਬੋਲ ਆਪਣੇ ਹਲਕ ਅੰਦਰ ਹੀ ਰੋਕ ਲਏ। ਕਿਸ਼ਨਾ ਵੀ ਸਮਝ ਚੁੱਕਿਆ ਸੀ ਵੀਰੋ ਕੁਝ ਕਹਿਣਾ ਚਾਹੁੰਦੀ ਸੀ, ਪਰ ਕਹਿ ਨਹੀਂ ਸਕੀ। ਕਿਸ਼ਨੇ ਨੇ ਵੀਰੋ ਦੀ ਠੋਡੀ ਨੂੰ ਫੜ ਕੇ ਵੀਰੋ ਦਾ ਚਿਹਰਾ ਆਪਣੇ ਵੱਲ ਕਰਦੇ ਨੇ ਵੀਰੋ ਦੇ ਮੂੰਹ ਵਿੱਚ ਰੁਕੇ ਸ਼ਬਦ ਬਾਹਰ ਕੱਢਣ ਲਈ ਪਿਆਰ ਦਾ ਦਿਖਾਵਾ ਜਿਹਾ ਕੀਤਾ, ਪਰ ਵੀਰੋ ਨੇ ਸਾਰੀ ਗੱਲ ਟਾਲ ਦਿੱਤੀ। ਵੀਰੋ ਤੇ ਕਿਸ਼ਨਾ ਹਾਲੇ ਉੱਥੇ ਹੀ ਖੜ੍ਹੇ ਸੀ ਕਿ ਬਾਹਰ ਖੜ੍ਹੇ ਚਤਰੇ ਨੇ ਕਿਸ਼ਨੇ ਨੂੰ ਆਪਣੇ ਜਾਣ ਬਾਰੇ ਕਿਹਾ। ਕਿਸ਼ਨੇ ਨੇ ਝੱਟ ਹੀ ਵੀਰੋ ਨੂੰ ਆਪਣੀਆਂ ਬਾਹਾਂ ਵਿੱਚੋਂ ਆਜ਼ਾਦ ਕਰ ਦਿੱਤਾ। ਕਿਸ਼ਨੇ ਦੁਆਰਾ ਹੱਥ ਢਿੱਲੇ ਕਰਨ ਤੇ ਵੀਰੋ ਵੀ ਜਲਦੀ ਨਾਲ ਕਿਸ਼ਨੇ ਤੋਂ ਦੂਰ ਹੋ ਗਈ। ਚੁੰਨੀ ਨਾਲ ਆਪਣੇ ਮੱਥੇ ਨੂੰ ਪੂੰਝਦੀ ਵੀਰੋ ਤੇਜ਼-ਤੇਜ਼ ਧੜਕ ਰਹੇ ਆਪਣੇ ਦਿਲ ਤੇ ਹੱਥ ਰੱਖ ਕੇ ਸ਼ਾਂਤ ਕਰਨ ਦੀ ਕੋਸ਼ਿਸ਼ ਕਰਨ ਲੱਗੀ। ਚਤਰੇ ਦੀ ਆਵਾਜ਼ ਸੁਣ ਕੇ ਕਿਸ਼ਨਾ ਵੀ ਜਲਦੀ ਨਾਲ ਬਾਹਰ ਆ ਗਿਆ। ਵੀਰੋ ਵੀ ਹੌਲੀ-ਹੌਲੀ ਬਾਹਰ ਵੱਲ ਆਉਣ ਲੱਗੀ। ਕਿਸ਼ਨਾ ਚਤਰੇ ਦੇ ਨਾਲ ਫਿਰ ਤੋਂ ਖੇਤਾਂ ਵੱਲ ਜਾਣ ਲਈ ਤਿਆਰ ਹੋ ਗਿਆ। ਚਤਰੇ ਨੇ ਵੀਰੋ ਨੂੰ ਆਵਾਜ਼ ਮਾਰ ਕੇ ਉੱਚੀ ਦੇਣੇ ਕਿਹਾ ਕਿ ਭਰਜਾਈ ਜੀ, ਅੱਜ ਰਾਤ ਨੂੰ ਅਸੀਂ ਖੇਤ ਹੀ ਰਹਾਂਗੇ। ਤੁਸੀਂ ਸਾਡੀ ਰੋਟੀ ਬਣਾ ਕੇ ਰੱਖ ਦਿਓ, ਮੈਂ ਟਾਈਮ ਨਾਲ ਆ ਕੇ ਲੈ ਜਾਵਾਂਗਾ। ਬੂਹੇ ਬਾਰ ਚੰਗੀ ਤਰ੍ਹਾਂ ਬੰਦ ਕਰਕੇ ਸੋਇਓ। ਕਿਸ਼ਨਾ ਚਤਰੇ ਨੂੰ ਨਾਲ ਲੈ ਕੇ ਖੇਤਾਂ ਵੱਲ ਚਲਾ ਗਿਆ। ਰਾਤ ਨੂੰ ਇਕੱਲੇ ਰਹਿਣ ਦਾ ਸੁਣ ਕੇ ਵੀਰੋ ਦੇ ਦਿਲ ਨੂੰ ਹੌਲ ਜਿਹਾ ਪੈਣ ਲੱਗਿਆ, ਪਰ ਫਿਰ ਵੀ ਇਹ ਸੀ ਕਿ ਚਤਰਾ ਰੋਟੀ ਲੈਣ ਤਾਂ ਆਵੇਗਾ, ਉਦੋਂ ਆਨੇ ਬਹਾਨੇ ਦੋ ਘੜੀਆਂ ਉਹਨੂੰ ਕੋਲ ਰੋਕ ਲਵਾਂਗੀ। ਵੀਰੋ ਨੂੰ ਦੁਪਹਿਰ ਵਾਲੀ ਗੁੱਲੀ ਵਾਲੀ ਗੱਲ ਫਿਰ ਤੋਂ ਯਾਦ ਆਉਣ ਲੱਗੀ। ਉਹੀ ਦ੍ਰਿਸ਼ ਫਿਰ ਤੋਂ ਵੀਰੋ ਦੀਆਂ ਅੱਖਾਂ ਅੱਗੇ ਘੁੰਮਣ ਲੱਗ ਪਿਆ। ਕੰਧ ਨਾਲ ਲੱਗ ਕੇ ਖੜ੍ਹੀ ਵੀਰੋ ਦੇ ਮੱਥੇ ਤੋਂ ਪਸੀਨਾ ਚਿਉਂ-ਚਿਉਂ ਕੇ ਵੀਰੋ ਦੀਆਂ ਗੱਲ੍ਹਾਂ ਤੱਕ ਆ ਗਿਆ। ਐਨੇ ਨੂੰ ਲਾਲੀ ਵੀ ਪਸ਼ੂਆਂ ਵਾਲੇ ਵਿਹੜੇ ਚੋਂ ਆ ਗਈ। ਪਿੱਛੇ-ਪਿੱਛੇ ਲਾਲੀ ਦੀ ਨਾਨੀ ਬਿਸ਼ਨ ਕੌਰ ਵੀ ਸੀ। ਲਾਲੀ ਦੇ ਪੈਰਾਂ ਦੀ ਆਹਟ ਸੁਣ ਕੇ ਵੀਰੋ ਆਪਣੇ ਦੁਪਹਿਰ ਵਾਲੇ ਖਿਆਲਾਂ ਵਿੱਚੋਂ ਬਾਹਰ ਆਈ ਅੱਖਾਂ ਦੇ ਅੱਥਰੂਆਂ ਨੂੰ ਸਾਫ਼ ਕਰਦੀ ਹੋਈ ਚੁੰਨੀ ਵਿੱਚ ਮੂੰਹ ਲੈ ਕੇ ਆਪਣਾ ਕੰਮ ਕਰਨ ਲੱਗ ਪਈ। ਲਾਲੀ ਵੀ ਆਪਣੀ ਮਾਮੀ ਨਾਲ ਘਰ ਦਾ ਕੰਮ ਕਰਾਉਣ ਲੱਗ ਪਈ। ਕੰਮ ਕਰਦੇ ਕਰਦੇ ਸ਼ਾਮ ਹੋ ਗਈ। ਵੀਰੋ ਨੇ ਖੇਤ ਲਈ ਰੋਟੀ ਪਾਣੀ ਬੰਨ੍ਹ ਕੇ ਰੱਖ ਦਿੱਤਾ। ਥੋੜ੍ਹਾ-ਥੋੜ੍ਹਾ ਮੂੰਹ ਹਨੇਰਾ ਵੀ ਹੋਣ ਲੱਗ ਪਿਆ ਸੀ। ਕੁਝ ਚਿਰ ਉੱਥੇ ਹੀ ਬੈਠੀ ਖੇਤੋਂ ਕਿਸੇ ਦੇ ਆਉਣ ਦਾ ਇੰਤਜ਼ਾਰ ਕਰਦੀ ਰਹੀ। ਖਾਸ ਕਰ ਵੀਰੋ ਨੂੰ ਚਤਰੇ ਦਾ ਇੰਤਜ਼ਾਰ ਸੀ।
ਲਾਲੀ ਤੇ ਬਿਸ਼ਨ ਕੌਰ ਨੇ ਰੋਟੀ ਖਾ ਕੇ ਕਮਰੇ ਦੇ ਨਾਲ ਬਣੇ ਬਰਾਂਡੇ ਵਿੱਚ ਆਪਣੇ ਮੰਜੇ ਡਾਹ ਲਏ। ਜਦੋਂ ਕੁਝ ਦੇਰ ਤੱਕ ਕੋਈ ਖੇਤੋਂ ਨਾ ਆਇਆ ਤਾਂ ਵੀਰੋ ਪਸ਼ੂਆਂ ਲਈ ਸਵੇਰ ਦਾ ਨੀਰਾ ਚਾਰਾ ਪਾਉਣ ਲਈ ਚਲੀ ਗਈ। ਜਦੋਂ ਖੁਰਲੀ ਦੇ ਕੋਲ ਗਈ ਤਾਂ ਵੀਰੋ ਦੇ ਦਿਲ ਨੂੰ ਫਿਰ ਤੋਂ ਕਾਂਬਾ ਜਿਹਾ ਛਿੜ ਗਿਆ। ਦੁਪਹਿਰ ਵਾਲੀ ਗੱਲ ਯਾਦ ਕਰ ਕਰਕੇ ਵੀਰੋ ਦੇ ਹੱਥ ਪੈਰ ਠੰਡੇ ਹੋਣ ਲੱਗ ਪਏ। ਬੇਗੈਰਤ ਲੋਕਾਂ ਦਾ ਆਉਣਾ ਵੀ ਤਾਂ ਜ਼ਰੂਰੀ ਸੀ ਜ਼ਿੰਦਗੀ ਦੇ ਰਾਹਾਂ 'ਚ। ਉਹਨਾਂ ਕਰਕੇ ਹੀ ਤਾਂ ਦੁਨੀਆ ਦੀ ਹਰ ਨਬਜ਼ ਨੂੰ ਪੜ੍ਹਨਾ ਸਿੱਖਿਆ ਏ। ਨਾਲ ਰਹਿ ਕੇ ਪਤਾ ਲੱਗਦਾ ਏ ਕਿਹਦੇ ਦਿਲ ਵਿੱਚ ਕੀ ਚੱਲ ਰਿਹਾ ਏ। ਕੌਣ ਕਦੋਂ ਬੇਵਫਾ ਹੋ ਜਾਵੇ, ਕਿਸੇ ਦੇ ਚਿਹਰੇ ਤੇ ਥੋੜ੍ਹੀ ਲਿਖਿਆ ਏ। ਇੱਕ ਪਲ ਲਈ ਲੱਗਿਆ ਜਿਵੇਂ ਗੁੱਲੀ ਫਿਰ ਤੋਂ ਆ ਕੇ ਮੇਰੇ ਨਾਲ ਜ਼ੋਰ ਅਜ਼ਮਾਇਸ਼ ਕਰ ਰਿਹਾ ਹੋਵੇ। ਰਾਤ ਦਾ ਥੋੜ੍ਹਾ-ਥੋੜ੍ਹਾ ਹਨੇਰਾ ਹੋਣ ਨਾਲ ਵੀਰੋ ਨੂੰ ਆਪਣੇ ਪਰਛਾਵੇਂ ਤੋਂ ਵੀ ਡਰ ਲੱਗ ਰਿਹਾ ਸੀ। ਕਦੇ ਘਰ ਦੇ ਦਰਵਾਜ਼ੇ ਵੱਲ ਦੇਖਣ ਲੱਗ ਜਾਂਦੀ ਤੇ ਕਦੇ ਰਸੋਈ ਵੱਲ ਨਿਗਾਹ ਮਾਰਦੀ। ਦਿਲ ਨੂੰ ਦਿਲਾਸਾ ਜਿਹਾ ਦੇ ਕੇ ਫਿਰ ਤੋਂ ਆਪਣੇ ਕੰਮ ਵੱਲ ਧਿਆਨ ਕਰ ਲੈਂਦੀ। ਵੀਰੋ ਆਪਣੇ ਕੰਮ ਨੂੰ ਕਾਹਲੀ ਨਾਲ ਨਿਬੇੜਨ ਲੱਗੀ ਹੋਈ ਸੀ। ਅਚਾਨਕ ਆਪਣੇ ਪਿੱਛੇ ਕਿਸੇ ਦੇ ਹੋਣ ਦਾ ਭੁਲੇਖਾ ਜਿਹਾ ਪਿਆ। ਵੀਰੋ ਨੇ ਪਹਿਲਾਂ ਤਾਂ ਅਣਗੌਲਿਆ ਹੀ ਕਰ ਦਿੱਤਾ। ਵੀਰੋ ਨੂੰ ਲੱਗਿਆ ਕਿ ਸ਼ਾਇਦ ਇਹ ਮੇਰਾ ਵਹਿਮ ਹੀ ਹੈ, ਪਰ ਜਿਵੇਂ ਹੀ ਪਿੱਛੋਂ ਕਿਸੇ ਨੇ ਵੀਰੋ ਦੇ ਮੋਢੇ ਨੂੰ ਹੱਥ ਨਾਲ ਛੂਹਿਆ, ਵੀਰੋ ਡਰ ਗਈ। ਵੀਰੋ ਦੇ ਹੱਥੋਂ ਪੱਠਿਆਂ ਵਾਲਾ ਟੋਕਰਾ ਵੀ ਡਿੱਗ ਪਿਆ। ਡਰ ਦੇ ਮਾਰੇ ਕੰਨਾਂ ਤੇ ਹੱਥ ਰੱਖ ਕੇ ਚੀਕਣ ਹੀ ਲੱਗੀ ਸੀ ਕਿ ਵੀਰੋ ਦੇ ਮੂੰਹ ਤੇ ਹੱਥ ਰੱਖ ਕੇ ਚੁੱਪ ਕਰਵਾ ਦਿੱਤਾ। ਮੈਂ ਹਾਂ ਭਰਜਾਈ ਜੀ, ਚਤਰਾ। ਰੋਟੀ ਲੈਣ ਲਈ ਆਇਆ ਸੀ ਖੇਤੋਂ। ਚੁੱਲ੍ਹੇ ਕੋਲ ਹੈ ਨਹੀਂ ਸੀ, ਤਾਂ ਮੈਂ ਇੱਧਰ ਨੂੰ ਆ ਗਿਆ। ਡਰ ਨਾਲ ਕੰਬ ਰਹੀ ਵੀਰੋ ਨੂੰ ਹੌਸਲਾ ਦਿੰਦੇ ਚਤਰੇ ਨੇ ਕਿਹਾ। ਚਤਰੇ ਦਾ ਨਾਮ ਸੁਣ ਕੇ ਵੀਰੋ ਨੂੰ ਥੋੜ੍ਹਾ ਹੌਸਲਾ ਜਿਹਾ ਹੋਇਆ, ਪਰ ਵੀਰੋ ਹਾਲੇ ਵੀ ਕੰਬ ਰਹੀ ਸੀ। ਪੋਹ ਮਾਘ ਦੀ ਠੰਡ ਵਾਂਗ ਵੀਰੋ ਨੂੰ ਕੰਬਣੀ ਚੜ੍ਹੀ ਹੋਈ ਸੀ। ਲੱਤਾਂ ਕੰਬ ਰਹੀਆਂ ਸੀ, ਜਿਵੇਂ ਜਾਨ ਹੀ ਨਾ ਬਚੀ ਹੋਵੇ। ਮੱਥੇ ਨੂੰ ਪਸੀਨਾ ਜੇਠ ਹਾੜ ਦੇ ਦੁਪਹਿਰੇ ਵਾਂਗ ਆਉਣ ਲੱਗਿਆ ਹੋਇਆ ਸੀ। ਵੀਰੋ ਨੂੰ ਡਰੀ ਤੇ ਸਹਿਮੀ ਦੇਖ ਚਤਰੇ ਨੇ ਵੀਰੋ ਦਾ ਹੱਥ ਫੜ ਕੇ ਹੌਸਲਾ ਦੇਣ ਦੀ ਕੋਸ਼ਿਸ਼ ਕੀਤੀ, ਪਰ ਵੀਰੋ ਨੇ ਆਪਣਾ ਹੱਥ ਚਤਰੇ ਤੋਂ ਛੁਡਵਾ ਲਿਆ। ਭਾਬੀ ਜੀ, ਮੈਂ ਬਾਈ ਵਾਸਤੇ ਰੋਟੀ ਲਿਜਾਣ ਵਾਸਤੇ ਆਇਆ ਸੀ। ਪਹਿਲਾਂ ਤਾਂ ਬਾਈ ਹੀ ਆਉਂਦਾ ਸੀ, ਪਰ ਉਸਨੇ ਸ਼ਰਾਬ ਪੀ ਰੱਖੀ ਸੀ। ਇਸ ਕਰਕੇ ਮੈਂ ਕਿਹਾ ਬਾਈ ਨੂੰ ਵੀ ਮੈਂ ਲੈ ਆਉਣਾ ਜਾ ਕੇ। ਇਸ ਕਰਕੇ ਮੈਂ ਆ ਗਿਆ ਸੀ ਭਾਬੀ ਜੀ। ਵੀਰੋ ਚੁੱਪਚਾਪ ਖੜ੍ਹੀ ਚਤਰੇ ਦੀਆਂ ਗੱਲਾਂ ਸੁਣ ਰਹੀ ਸੀ। ਵੀਰੋ ਚਤਰੇ ਨੂੰ ਗੁੱਲੀ ਵਾਲੀ ਗੱਲ ਦੱਸ ਕੇ ਆਪਣੇ ਮਨ ਦਾ ਭਾਰ ਹੌਲਾ ਕਰਨਾ ਚਾਹੁੰਦੀ ਸੀ, ਪਰ ਵੀਰੋ ਵਿੱਚ ਇੰਨੀ ਹਿੰਮਤ ਹੀ ਨਹੀਂ ਹੋ ਰਹੀ ਸੀ ਕਿ ਚਤਰੇ ਨੂੰ ਕੁਝ ਕਹਿ ਸਕੇ। ਆਪਣੇ ਹੱਥਾਂ ਨੂੰ ਇੱਕ ਦੂਜੇ ਹੱਥ ਵਿੱਚ ਫੜ ਕੇ ਦੱਬਦੀ ਵੀਰੋ ਖੁਰਲੀ ਦੇ ਨਾਲ ਲੱਗ ਕੇ ਖੜ੍ਹ ਗਈ।
ਚਤਰਾ ਵੀ ਸਮਝ ਚੁੱਕਿਆ ਸੀ ਕਿ ਵੀਰੋ ਕੋਈ ਗੱਲ ਕਹਿਣਾ ਚਾਹੁੰਦੀ ਹੈ। ਇਸ ਲਈ ਚਤਰੇ ਨੇ ਵੀਰੋ ਨੂੰ ਆਪਣੇਪਨ ਹੋਣ ਦਾ ਜ਼ਿਆਦਾ ਅਹਿਸਾਸ ਕਰਾਉਣ ਲਈ ਤੇ ਵੀਰੋ ਦੇ ਧੜਕਦੇ ਦਿਲ ਨੂੰ ਸ਼ਾਂਤ ਕਰਨ ਲਈ ਵੀਰੋ ਦੇ ਮੋਢਿਆਂ ਤੇ ਹੱਥ ਰੱਖ ਲਏ। ਵੀਰੋ ਦੇ ਹੋਰ ਜ਼ਿਆਦਾ ਨੇੜੇ ਆਉਣ ਲੱਗਿਆ। ਵੀਰੋ ਦੇ ਅੰਦਰ ਦਾ ਸਬਰ ਵੀ ਹੌਲੀ-ਹੌਲੀ ਜਵਾਬ ਦੇ ਗਿਆ। ਰੋਂਦੀ ਹੋਈ ਵੀਰੋ ਚਤਰੇ ਦੇ ਗਲ ਨੂੰ ਚਿੰਬੜ ਗਈ। ਚਤਰੇ ਦੇ ਗਲ ਨਾਲ ਲੱਗ ਕੇ ਹੋਰ ਵੀ ਜ਼ਿਆਦਾ ਰੋਣ ਲੱਗ ਪਈ। ਬਹੁਤ ਮਹਿੰਗਾ ਪਿਆ ਸਾਨੂੰ ਤੇਰੇ ਨਾਲ ਇਸ਼ਕ ਕਰਨਾ। ਜਾਨ ਵੀ ਗਵਾ ਲਈ ਤੇ ਕੌਡੀ ਮੁੱਲ ਵੀ ਨਾ ਪਿਆ। ਉਂਜ ਤਾਂ ਸਾਨੂੰ ਤਕਦੀਰਾਂ ਤੇ ਕੋਈ ਬਾਹਲਾ ਯਕੀਨ ਨਹੀਂ ਰਿਹਾ, ਪਰ ਜੇ ਤੂੰ ਕਹੇਂ ਤਾਂ ਮੰਨ ਲਵਾਂਗੇ। ਹੱਥ ਜੋੜ ਕਰ ਦੁਆਵਾਂ ਉਸ ਪਰਵਰਦਿਗਾਰ ਅੱਗੇ, ਤੈਨੂੰ ਵੀ ਆਪਣੇ ਲਈ ਮੰਗ ਲਵਾਂਗੇ। ਚਤਰੇ ਦੇ ਗਲ ਨੂੰ ਚਿੰਬੜੀ ਵੀਰੋ ਚਤਰੇ ਨੂੰ ਘੁੱਟ-ਘੁੱਟ ਕੇ ਆਪਣੇ ਅੰਦਰ ਸਮਾਉਣ ਦੀ ਕੋਸ਼ਿਸ਼ ਕਰਨ ਲੱਗ ਪਈ। ਵੀਰੋ ਨੇ ਚਤਰੇ ਨੂੰ ਇੰਨਾ ਜ਼ਿਆਦਾ ਘੁੱਟ ਲਿਆ ਕਿ ਵੀਰੋ ਨੂੰ ਖਿਆਲ ਹੀ ਨਹੀਂ ਸੀ ਕਿ ਉਸਨੇ ਆਪਣੇ ਨਹੀਂ, ਸਗੋਂ ਕਿਸੇ ਗੈਰ ਮਰਦ ਦੇ ਗਲ ਵਿੱਚ ਬਾਹਾਂ ਪਾ ਰੱਖੀਆਂ ਹਨ। ਚਤਰੇ ਦਾ ਵੀਰੋ ਦੇ ਨਰਮ ਅੰਗਾਂ ਨਾਲ ਲੱਗਣਾ ਹੀ ਵੀਰੋ ਨੂੰ ਅੰਦਰ ਤੱਕ ਸਕੂਨ ਦੇ ਰਿਹਾ ਸੀ। ਵੀਰੋ ਦੀਆਂ ਅੱਖਾਂ ਵਿੱਚ ਵਹਿੰਦੇ ਹੰਝੂਆਂ ਨਾਲ ਚਤਰੇ ਦਾ ਮੋਢਾ ਭਿੱਜ ਚੁੱਕਿਆ ਸੀ। ਚਤਰੇ ਦੇ ਦਿਲ ਵਿੱਚ ਕੀ ਸੀ, ਇਹਦਾ ਅੰਦਾਜ਼ਾ ਵੀਰੋ ਨੂੰ ਹਾਲੇ ਤੱਕ ਨਹੀਂ ਸੀ। ਚਤਰਾ ਵੀ ਮੌਕੇ ਦਾ ਪੂਰਾ-ਪੂਰਾ ਫਾਇਦਾ ਚੁੱਕਣਾ ਚਾਹੁੰਦਾ ਸੀ। ਚਤਰਾ ਭਾਵੇਂ ਹੁਣ ਵੀਰੋ ਨੂੰ ਛੱਡ ਕੇ ਲਾਲੀ ਨੂੰ ਪਸੰਦ ਕਰਨ ਲੱਗ ਪਿਆ ਸੀ, ਪਰ ਵੀਰੋ ਦੇ ਗਰਮ ਹੋਏ ਜਿਸਮ ਨੇ ਚਤਰੇ ਨੂੰ ਮੱਲੋ-ਮੱਲੀ ਵੀਰੋ ਦੀ ਪਿੱਠ ਤੇ ਹੱਥ ਫੇਰਨ ਲਈ ਮਜਬੂਰ ਕਰ ਦਿੱਤਾ। ਚਤਰੇ ਦੇ ਗਲ ਨੂੰ ਚਿੰਬੜੀ ਵੀਰੋ ਰਾਤ ਦੇ ਹਨੇਰੇ ਵਿੱਚ ਭਾਵੇਂ ਪੂਰੀ ਤਰ੍ਹਾਂ ਨਜ਼ਰ ਨਹੀਂ ਆ ਰਹੀ ਸੀ, ਪਰ ਵੀਰੋ ਦੇ ਜਿਸਮ ਦੀ ਮਹਿਕ ਚਤਰੇ ਨੂੰ ਹਵਾਵਾਂ ਤੋਂ ਵੀ ਮਹਿਸੂਸ ਹੋਣ ਲੱਗ ਪਈ ਸੀ। ਵੀਰੋ ਦੀ ਗਰਮ ਹੋਈ ਜਵਾਨੀ ਤੇ ਤਪਦੇ ਹੁਸਨ ਨੇ ਚਤਰੇ ਦੇ ਦਿਲ ਨੂੰ ਪੂਰੀ ਤਰ੍ਹਾਂ ਆਪਣੇ ਵੱਸ ਵਿੱਚ ਕਰ ਲਿਆ। ਵੀਰੋ ਵੀ ਸਭ ਕੁਝ ਭੁੱਲ ਚੁੱਕੀ ਸੀ। ਬੱਚਿਆਂ ਵਾਂਗ ਚਤਰੇ ਦੇ ਚਿਹਰੇ ਨੂੰ ਹੱਥਾਂ ਵਿੱਚ ਘੁੱਟ ਕੇ ਸਹਿਲਾਉਣ ਲੱਗ ਪਈ। ਚਤਰੇ ਨੇ ਵੀ ਆਪਣੇ ਹੱਥ ਵੀਰੋ ਦੀ ਨਰਮ ਤੇ ਗੁੰਦਵੀਂ ਪਿੱਠ ਤੇ ਰੱਖ ਲਏ। ਵੀਰੋ ਦੇ ਨਰਮ-ਨਰਮ ਅੰਗਾਂ ਨੂੰ ਛੂੰਹਦੇ ਹੀ ਚਤਰੇ ਦੇ ਦਿਲ ਦੇ ਜਜ਼ਬਾਤ ਅੱਗ ਦੇ ਵਰੋਲੇ ਵਾਂਗੂ ਭਾਂਬੜ ਬਣ ਗਏ। ਚਤਰਾ ਹੌਸਲਾ ਜਿਹਾ ਕਰਕੇ ਵੀਰੋ ਦੀ ਨਰਮ ਪਿੱਠ ਤੇ ਹੱਥ ਫੇਰਨ ਦੀ ਕੋਸ਼ਿਸ਼ ਕਰਨ ਲੱਗਾ। ਚਤਰੇ ਨੂੰ ਲੱਗਦਾ ਸੀ ਕਿ ਵੀਰੋ ਹੁਣ ਪੂਰੀ ਤਰ੍ਹਾਂ ਨਾਲ ਤਿਆਰ ਤੇ ਗਰਮ ਹੋ ਚੁੱਕੀ ਹੈ। ਵੀਰੋ ਲਗਾਤਾਰ ਚਤਰੇ ਦੇ ਚਿਹਰੇ ਅਤੇ ਚਤਰੇ ਦੇ ਸਿਰ ਨੂੰ ਪਿਆਰ ਨਾਲ ਪਲੋਸ ਰਹੀ ਸੀ। ਚਤਰੇ ਦੇ ਪੈਰਾਂ ਨਾਲ ਪੈਰ ਜੋੜ ਕੇ ਖੜ੍ਹੀ ਵੀਰੋ ਪਿੱਛੇ ਤੋਂ ਖਿੱਚ ਕੇ ਚਤਰੇ ਨੇ ਆਪਣੇ ਨਾਲ ਲਾ ਲਿਆ। ਵੀਰੋ ਦਾ ਲੱਕ ਚਤਰੇ ਦੇ ਨਾਲ ਜਾ ਕੇ ਲੱਗ ਗਿਆ। ਚਤਰੇ ਦੇ ਐਵੇਂ ਕਰਨ ਤੇ ਵੀਰੋ ਨੇ ਕੋਈ ਰੋਕ ਨਾ ਕੀਤੀ, ਨਾ ਚਤਰੇ ਦਾ ਹੌਸਲਾ ਵੀ ਜ਼ਿਆਦਾ ਵਧ ਗਿਆ। ਹੌਲੀ-ਹੌਲੀ ਪੈਰਾਂ ਨੂੰ ਸਰਕਾਉਂਦੇ ਹੋਏ ਚਤਰੇ ਨੇ ਵੀਰੋ ਦੇ ਪੱਟਾਂ ਨਾਲ ਪੱਟ ਲਾ ਲਏ।
ਚਤਰੇ ਲਈ ਇਹ ਪਲ ਬਹੁਤ ਹੀ ਆਨੰਦਮਈ ਹੋਣ ਲੱਗ ਪਏ ਸੀ। ਚਤਰਾ ਹੌਲੀ-ਹੌਲੀ ਵੀਰੋ ਦੀ ਪਿੱਠ ਨੂੰ ਸਹਿਲਾਉਣ ਲੱਗ ਪਿਆ। ਵੀਰੋ ਹਾਲੇ ਤੱਕ ਚਤਰੇ ਦੇ ਚਿਹਰੇ ਤੇ ਸਿਰ ਨੂੰ ਹੀ ਪਲੋਸਣ ਲੱਗੀ ਹੋਈ ਸੀ। ਚਤਰੇ ਨੇ ਝਟਕੇ ਨਾਲ ਪਿੱਛੇ ਤੋਂ ਖਿੱਚ ਕੇ ਵੀਰੋ ਨੂੰ ਆਪਣੇ ਹੋਰ ਜ਼ਿਆਦਾ ਨਾਲ ਲਾ ਲਿਆ। ਹੋਰ ਨਾਲ ਲੱਗਣ ਕਰਕੇ ਵੀਰੋ ਦੀਆਂ ਛਾਤੀਆਂ ਵੀ ਦੋਵੇਂ ਪਾਸੇ ਬਾਹਰ ਵੱਲ ਨਿਕਲ ਆਈਆਂ। ਚਤਰੇ ਦੇ ਨਾਲ ਲੱਗੀਆਂ ਚਤਰੇ ਨੂੰ ਹੋਰ ਵੀ ਜ਼ਿਆਦਾ ਸਕੂਨ ਦੇ ਰਹੀਆਂ ਸੀ। ਉੱਪਰੋਂ ਵੀਰੋ ਦੇ ਨਰਮ-ਨਰਮ ਤੇ ਗਰਮ ਅੰਗ ਸਵਰਗਾਂ ਵਰਗਾ ਸਕੂਨ ਦੇਣ ਲਈ ਕਾਫ਼ੀ ਸਨ। ਚਤਰੇ ਦੁਆਰਾ ਲਗਾਤਾਰ ਪਿੱਠ ਨੂੰ ਸਹਿਲਾਉਣ ਨਾਲ ਵੀਰੋ ਵੀ ਆਪਣੇ ਪੂਰੇ ਜੋਸ਼ ਵਿੱਚ ਆ ਚੁੱਕੀ ਸੀ। ਵੀਰੋ ਦਿਨ ਵੇਲੇ ਗੁੱਲੀ ਨਾਲ ਹੋਈ ਗੱਲਬਾਤ ਵੀ ਭੁੱਲ ਚੁੱਕੀ ਸੀ। ਉਹ ਭੁੱਲ ਚੁੱਕੀ ਸੀ ਕਿ ਉਹ ਵਿਆਹੁਤਾ ਔਰਤ ਹੈ। ਪਰ ਵੀਰੋ ਅੱਜ ਸਭ ਕੁਝ ਭੁੱਲ ਭੁਲਾ ਕੇ ਆਪਣੇ ਪਿਆਰ ਲਈ ਸਭ ਕੁਝ ਕਰਨ ਲਈ ਤਿਆਰ ਹੋ ਚੁੱਕੀ ਸੀ। ਪਿਆਰ ਵੀ ਇਸ ਤਰ੍ਹਾਂ ਦਾ ਜਿਸ ਦੀ ਨਾ ਤਾਂ ਕੋਈ ਮੰਜ਼ਿਲ ਸੀ, ਨਾ ਕੋਈ ਵਜੂਦ ਸੀ ਤੇ ਨਾ ਇਹ ਪਿਆਰ ਵੀ ਸਿਰਫ ਵੀਰੋ ਨੂੰ ਨਜ਼ਰ ਆਉਂਦਾ ਸੀ। ਚਤਰਾ ਤਾਂ ਸਿਰਫ ਮੌਕੇ ਤੇ ਚੌਕਾ ਮਾਰਨ ਲੱਗਾ ਸੀ। ਚਤਰੇ ਨੇ ਗਰਮ ਹੋਈ ਵੀਰੋ ਦੀਆਂ ਜ਼ੁਲਫਾਂ ਵੀ ਖੋਲ੍ਹ ਦਿੱਤੀਆਂ। ਹੌਲੀ-ਹੌਲੀ ਗਰਦਨ ਨੂੰ ਚੁੰਮਦਾ ਹੋਇਆ ਵੀਰੋ ਦੇ ਚਿਹਰੇ ਨੂੰ ਪਿਆਰ ਕਰਨ ਲੱਗ ਪਿਆ। ਪਸ਼ੂਆਂ ਵਾਲੇ ਬਰਾਂਡੇ ਵਿੱਚ ਹੀ ਪਿਆਰ ਦੀ ਨਿੱਘ ਮਾਣਦੇ ਵੀਰੋ ਤੇ ਚਤਰਾ ਕਿੰਨਾ ਹੀ ਚਿਰ ਇੱਕ ਦੂਜੇ ਨਾਲ ਇੱਕਮਿੱਕ ਹੁੰਦੇ ਰਹੇ। ਥੋੜ੍ਹੇ-ਥੋੜ੍ਹੇ ਹੋਏ ਮੂੰਹ ਹਨੇਰੇ ਵਿੱਚ ਭਾਵੇਂ ਦੋਵੇਂ ਇੱਕ ਦੂਜੇ ਨੂੰ ਸਾਫ਼-ਸਾਫ਼ ਨਹੀਂ ਦੇਖ ਸਕਦੇ ਸੀ, ਪਰ ਇੱਕ ਦੂਜੇ ਦਾ ਮਿੱਠਾ ਤੇ ਨਿੱਘਾ ਅਹਿਸਾਸ ਦੋਵਾਂ ਨੂੰ ਹੀ ਹੋ ਰਿਹਾ ਸੀ। ਵੀਰੋ ਲਈ ਵਿਆਹ ਦੀ ਰਾਤ ਤੋਂ ਬਾਅਦ ਇਹ ਪਹਿਲਾ ਮੌਕਾ ਸੀ ਜਦੋਂ ਉਹ ਆਪਣੇ ਆਪ ਨੂੰ ਅੰਦਰ ਤੱਕ ਆਨੰਦਮਈ ਤੇ ਸੰਤੁਸ਼ਟ ਮਹਿਸੂਸ ਕਰ ਰਹੀ ਸੀ। ਗੁੱਲੀ ਵੀ ਭਾਵੇਂ ਵੀਰੋ ਨਾਲ ਸਰੀਰਕ ਰਿਸ਼ਤੇ ਹੀ ਬਣਾਉਣਾ ਚਾਹੁੰਦਾ ਸੀ, ਪਰ ਵੀਰੋ ਨੂੰ ਗੁੱਲੀ ਗਲਤ ਤੇ ਚਤਰਾ ਸਹੀ ਲੱਗਿਆ। ਭਾਵੇਂ ਗੁੱਲੀ ਤੇ ਚਤਰੇ ਦੇ ਦਿਲ ਦੀਆਂ ਭਾਵਨਾਵਾਂ ਤੇ ਮੰਗਾਂ ਇੱਕੋ ਜਿਹੀਆਂ ਹੀ ਸਨ, ਪਰ ਵੀਰੋ ਦੇ ਦਿਲ ਵਿੱਚ ਦੋਵਾਂ ਦੀ ਅਲੱਗ-ਅਲੱਗ ਜਜ਼ਬਾਤ ਸਨ। ਚਤਰੇ ਨੂੰ ਵੀਰੋ ਨੇ ਬੇਝਿਜਕ ਤੇ ਬੇਖੌਫ ਹੋ ਕੇ ਆਪਣੇ ਜਿਸਮ ਤੇ ਹੁਸਨ ਦਾ ਹੱਕਦਾਰ ਬਣਾ ਲਿਆ ਸੀ। ਮੁਰੀਦ ਹੋ ਗਏ ਆਂ ਤੇਰੀ ਚਾਹਤ ਦੇ, ਹੱਦ ਨਾਲੋਂ ਵੱਧ ਕੇ ਤੈਨੂੰ ਚਾਹੁਣ ਲੱਗੇ ਆਂ। ਆਪਣਾ ਆਪ ਵੀ ਭੁੱਲ ਗਿਆ ਏ ਸਾਨੂੰ, ਬਸ ਤੇਰੇ ਲਈ ਹੀ ਜਿਉਣ ਲੱਗੇ ਹਾਂ। ਤੈਨੂੰ ਵੇਖੇ ਬਿਨਾਂ ਵੀ ਸਬਰ ਹੁੰਦਾ ਨਹੀਂ ਸੱਜਣਾ, ਘੜੀ ਮੁੜੀ ਤੇਰੇ ਰਾਹਾਂ ਵਿੱਚ ਆਉਣ ਲੱਗੇ ਆਂ। ਜਦੋਂ ਵੀਰੋ ਕਾਫ਼ੀ ਦੇਰ ਤੱਕ ਪਸ਼ੂਆਂ ਵਾਲੇ ਪਾਸੇ ਤੋਂ ਦੂਜੇ ਪਾਸੇ ਨਹੀਂ ਗਈ, ਤਾਂ ਲਾਲੀ ਆਪਣੀ ਮਾਮੀ ਨੂੰ ਦੇਖਣ ਲਈ ਇੱਧਰ ਆਉਣ ਲੱਗੀ। ਲਾਲੀ ਨੂੰ ਨਹੀਂ ਪਤਾ ਸੀ ਕਿ ਮੂੰਹ ਹਨੇਰੇ ਦਾ ਫਾਇਦਾ ਚੁੱਕ ਕੇ ਚਤਰਾ ਵੀ ਇੱਥੇ ਆ ਚੁੱਕਿਆ ਹੈ। ਲਾਲੀ ਹਨੇਰੇ ਵਿੱਚ ਡਰਦੀ ਹੋਈ ਹੌਲੀ-ਹੌਲੀ ਤੁਰਦੀ ਹੋਈ ਇਸ ਪਾਸੇ ਵੱਲ ਆਉਣ ਲੱਗ ਪਈ।
ਵੀਰੋ ਤੇ ਚਤਰਾ ਹਾਲੇ ਤੱਕ ਆਪਣੇ ਇਸ਼ਕ ਦੀ ਜਾਂ ਹਵਸ ਦੀ ਪਹਿਲੀ ਮੁਲਾਕਾਤ ਦਾ ਹੀ ਆਨੰਦ ਮਾਣ ਰਹੇ ਸੀ। ਵੀਰੋ ਦੇ ਮੂੰਹੋਂ ਨਿਕਲਦੀਆਂ ਪਿਆਰ ਭਰੀਆਂ ਸਿਸਕੀਆਂ ਬਰਾਂਡੇ ਤੋਂ ਬਾਹਰ ਤੱਕ ਵੀ ਜਾ ਰਹੀਆਂ ਸੀ। ਪਰ ਵੀਰੋ ਇੰਨੀ ਬੇਖੌਫ ਹੋ ਚੁੱਕੀ ਸੀ ਕਿ ਉਸ ਨੂੰ ਹੁਣ ਜਿਵੇਂ ਦੁਨੀਆ ਦਾ ਕੋਈ ਡਰ ਭੈ ਹੀ ਨਹੀਂ ਰਿਹਾ ਸੀ। ਉਹ ਤਾਂ ਬਸ ਆਪਣੇ ਅੰਦਰ ਤੇ ਆਪਣੇ ਜਿਸਮ ਨੂੰ ਜ਼ਿਆਦਾ ਤੋਂ ਜ਼ਿਆਦਾ ਸਕੂਨ ਤੇ ਸੰਤੁਸ਼ਟ ਕਰਨ ਬਾਰੇ ਹੀ ਸੋਚ ਰਹੀ ਸੀ। ਵੀਰੋ ਦੇ ਮੂੰਹੋਂ ਨਿਕਲਦੀਆਂ ਸਿਸਕੀਆਂ ਹੌਲੀ-ਹੌਲੀ ਲਾਲੀ ਦੇ ਕੰਨਾਂ ਤੱਕ ਵੀ ਪਹੁੰਚਣ ਲੱਗ ਪਈਆਂ ਸੀ। ਪਰ ਲਾਲੀ ਇੰਨੀ ਵੀ ਜ਼ਿਆਦਾ ਜਵਾਨ ਜਾਂ ਕਹਿ ਲਓ ਕਿ ਸਿਆਣੀ ਨਹੀਂ ਸੀ ਹਾਲੇ ਤੱਕ ਕਿ ਉਹ ਇਹ ਸਭ ਕੁਝ ਨੂੰ ਸਮਝ ਸਕਦੀ। ਲਾਲੀ ਨੂੰ ਲੱਗਦਾ ਸੀ ਕਿ ਮਾਮੀ ਕਿਸੇ ਮੁਸ਼ਕਲ ਵਿੱਚ ਹੋਵੇਗੀ, ਤਾਂ ਜੋ ਇਸ ਤਰ੍ਹਾਂ ਦਰਦ ਭਰੀਆਂ ਆਵਾਜ਼ਾਂ ਦੇ ਰਹੀ ਹੈ। ਲਾਲੀ ਕਾਹਲੀ ਨਾਲ ਤੇ ਹਨੇਰੇ ਵਿੱਚ ਡਰਦੀ ਹੋਈ ਤੂੜੀ ਵਾਲੇ ਬਰਾਂਡੇ ਤੇ ਬਾਹਰ ਪਹੁੰਚ ਗਈ। ਵੀਰੋ ਤੇ ਚਤਰੇ ਨੂੰ ਹਾਲੇ ਤੱਕ ਨਹੀਂ ਪਤਾ ਸੀ ਕਿ ਬਾਹਰ ਲਾਲੀ ਆ ਚੁੱਕੀ ਹੈ। ਕਹਾਣੀ ਸੁਣਨ ਲਈ ਧੰਨਵਾਦ ਜੀ। ਅਗਲੇ ਭਾਗ ਜਾਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।